ਆ ਵੀ ਫੇਸਬੁੱਕ ਵਾਲਿਓ, ਤੁਹਾਨੂੰ ਪਤਾ ਗੀਤ ਕਿੰਨਾ ਚੱਲਿਆ ਸੀਗਾ ਬਾਈ ਦਾ ਉਹ? ਤੇ ਬਾਈ ਤੋਂ ਵੀ ਪੁੱਛਦੇ ਆਪਾਂ। ਬਾਈ ਜੀ, ਤੁਹਾਨੂੰ ਪਤਾ ਵਾ ਤੁਹਾਡਾ ਗੀਤ ਉਹ ਹੁਣ ਤੱਕ ਚੱਲੀ ਜਾਂਦਾ ਵਾ?
ਹਾਂਜੀ। ਹਾਂਜੀ, ਪਤਾ ਤਾਂ ਹੈਗਾ ਜੀ, ਪਰ ਸਾਨੂੰ ਉਹ ਚੀਜ਼ ਬਾਰੇ ਪਤਾ ਨਹੀਂ ਨਾ ਲੱਗਦਾ ਵੀ ਜਿਹੜੀ ਚੀਜ਼ ਨਾਲ ਕੋਈ ਗਾਣਾ ਅਜੇ ਤੱਕ ਵੀ ਵਾਇਰਲ ਹੋਇਆ ਹੋਈ ਜਾਂਦਾ, ਚੱਲੀ ਜਾਂਦਾ, ਪਰ ਉਹਦਾ ਸਾਨੂੰ ਕੋਈ ਫਾਇਦਾ ਨਹੀਂ।
ਹੂੰ
ਗਾਣੇ ਚੱਲੇ ਦਾ ਸਾਨੂੰ ਕੋਈ ਫਾਇਦਾ ਨਹੀਂ ਮਿਲਦਾ ਪਿਆ ਸਾਨੂੰ।
ਆਪਾਂ ਹੁਣ ਤਾਂ ਹੀ ਫੇਸਬੁੱਕ ਵਾਲਿਆਂ ਨੂੰ ਸਮਝਾਉਣਾ, ਦਿਖਾਉਣਾ ਬੰਦਿਆਂ ਨੂੰ ਬਈ ਚਿਹਰੇ ਹੀ ਬਦਲੇ ਆ ਬਾਈ, ਬਾਜਾਂ ਨਹੀਂ ਬਦਲੀਆਂ ਅੰਦਰੋਂ, ਉਹੀ ਚੀਜ਼ਾਂ ਨੇ।
ਜੀ।
ਤੇ ਬਾਕੀ ਆਪਾਂ ਤੁਹਾਨੂੰ ਗੀਤ ਸੁਣਾਵਾਂਗੇ ਹੁਣ ਜ਼ਰੂਰ, ਵੀ ਤੁਸੀਂ ਭੁੱਲੋ ਨਾ, ਹੁਣ ਚਿਹਰਾ ਯਾਦ ਰੱਖ ਲਿਓ। ਹੁਣ ਤਾਂ ਵੱਡੇ ਹੋਏ ਵੇਲੇ, ਨਿੱਕੇ ਨਿੱਕੇ ਤੋਂ ਹੀ, ਬਚਪਨ ਤੋਂ ਹੀ ਚਿਹਰਾ ਜ਼ਿਆਦਾ ਆਪਣਾ ਡਿਵੈਲਪ ਹੁੰਦਾ ਹੁੰਦਾ, ਵਾਧਾ ਹੁੰਦਾ। ਤੇ ਹੁਣ ਬਾਈ ਉਹਨਾਂ ਤੋਂ ਆਪਾਂ ਗੀਤ ਸੁਣਾਂਗੇ ਤੇ ਧਿਆਨ ਨਾਲ ਸੁਣਿਓ ਕੀ ਗੱਲਬਾਤ ਆ ਬਾਈ ਦੇ ਵਿੱਚ। ਤੇ ਭਰਾ ਮੇਰਿਆ, ਵਾਹਿਗੁਰੂ ਦਾ ਨਾਮ ਲੈ ਕੇ ਤੇ ਸਟਾਰਟ ਕਰਦੇ ਆਪਣਾ ਗੀਤ, ਸੁਪਰ ਡੁਪਰ ਹਿੱਟ ਹੋ ਜੇ ਹੋਣਾ ਫੇਰ।
ਹਾਂਜੀ। ਹਾਂ, ਉਹ ਗੁੜਤੀ ਦੇ ਵਿੱਚ ਸਾਨੂੰ ਦੁੱਖ ਪਰੇਸ਼ਾਨੀ ਖੋਲ ਦੇ ਗਈਆਂ ਨੇ ਦਾਦੀਆਂ ਤੇ ਨਾਨੀਆਂ, ਰੂੜੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ। ਉਹ ਰੂੜੀਆਂ ਤੇ ਲੰਘ ਜਾਂਦਾ ਬਚਪਨ ਸਾਡਾ, ਅਤੇ ਜੱਟਾਂ ਦੇ ਖੇਤਾਂ 'ਚ ਜਵਾਨੀਆਂ। ਸੋਚਦੇ ਆ ਦਿਨ ਰਾਤਾਂ, ਸੋਚਦੇ ਆ ਦਿਨ ਰਾਤਾਂ, ਜਾਗ ਕੇ ਲੰਘਾ ਲੀਆਂ। ਉਹ ਦੀਆਂ ਗਰੀਬਾਂ ਦੀਆਂ, ਉਹ ਲੋਰੀਆਂ ਦੀ ਵਾਲੀਆਂ, ਸੋਚਦੇ ਆ ਦਿਲ ਉਹ। ਉਹ ਰਾਤੀ ਭੁੱਖੇ ਸੁੱਤੇ ਸਾਨੂੰ ਉਹ ਸੰਨੀ ਸਾਹ ਸਵੇਰ ਦਾ, ਇੱਕ ਡੰਗ ਖਾਲੀ ਤੇ ਪਤਾ ਨੀ ਦੂਜੀ ਵੇਰ ਦਾ। ਉਹ ਰਾਤੀ ਭੁੱਖੇ ਸੁੱਤੇ ਸਾਨੂੰ ਉਹ ਸੰਨੀ ਸਾਹ ਸਵੇਰ ਦਾ, ਇੱਕ ਡੰਗ ਖਾਲੀ ਤੇ ਪਤਾ ਨੀ ਦੂਜੀ ਵੇਰ ਦਾ। ਸਾਡੀਆਂ ਤਾਂ ਖੁਸ਼ੀਆਂ ਵੀ, ਸਾਡੀਆਂ ਤਾਂ ਖੁਸ਼ੀਆਂ ਵੀ ਚੋਰਿਆਂ ਨੇ ਖਾ ਲਈਆਂ, ਉਹ ਕਾਹਦੀਆਂ ਗਰੀਬਾਂ ਦੀਆਂ।